ਵਾਹਿਗੁਰੂ। ਗੁੱਡੋ, ਗੁੱਡੋ।
ਹਾਂ ਬਾਪੂ, ਆ ਗਿਆ ਕੰਮ ਤੋਂ।
ਲੈ ਗੁੱਡੋ, ਰੱਖ ਦੇ ਉੱਤੇ ਤੇ ਪਾਣੀ ਫੜਾ, ਮੈਂ ਮੂੰਹ ਹੱਥ ਧੋਲਾਂ ਪੁੱਤ, ਥੱਕਿਆ ਬੜਾ ਆਇਆ।
ਲੈ ਬਾਪੂ।
ਗੁੱਡੋ, ਆ ਲਫਾਫਾ ਲਿਆ ਪੁੱਤ ਜਿਹੜਾ ਮੈਂ ਲੈ ਕੇ ਆਇਆ।
ਆ ਲੈ ਬਾਪੂ।
ਬਹਿ ਜਾ ਪੁੱਤ। ਆ ਵੇਖ ਤੇਰੇ ਲਈ ਮੈਂ ਕੀ ਲੈ ਕੇ ਆਇਆ, diwali ਵਾਸਤੇ ਦੀਵੇ।
ਹਾਏ ਬਾਪੂ, ਮੈਨੂੰ ਤਾਂ ਲੱਗਾ ਸੀ ਇਸ ਵਾਰ ਮੈਂ diwali ਨਹੀਂ ਮਨਾਉਂਗੀ, ਲੇਕਿਨ ਤੂੰ ਤੇ ਮੇਰੇ ਵਾਸਤੇ ਦੀਵੇ ਲੈ ਆਇਆ ਏਡੇ ਸੋਹਣੇ।
ਹਾਂ, ਵਾਹਿਗੁਰੂ ਬਾਬਾ ਏਦਾਂ ਹੀ ਖੁਸ਼ੀਆਂ ਲੈ ਕੇ ਆਵੇ।
ਕਿੱਡੇ ਸੋਹਣੇ ਦੀਵੇ ਨੇ।
ਸੋਹਣੇ ਆ ਨਾ? ਤੇ ਹੁਣ ਆਪਾਂ ਜਗਾਵਾਂਗੇ diwali ਤੇ।
ਠੀਕ ਆ।
ਠੀਕ ਹੈ, ਚਲ ਆ ਫਿਰ ਹੁਣ ਉੱਥੇ ਰੱਖ ਲਾ ਤੇ ਹੁਣ ਆਪਾਂ ਜਗਾਉਣੇ ਆ।
ਠੀਕ ਆ।
ਰੱਖ ਲਾ ਮੇਰੀ ਧੀ।
ਮੰਗਲ, ਓ ਮੰਗਲ, ਆ ਗਿਆ ਕੰਮ ਤੋਂ?
ਹਾਂਜੀ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਆ ਜਾਓ।
ਉਹ ਕਿਰਾਏ ਦਾ ਕੀ ਹਿਸਾਬ ਕਿਤਾਬ ਐਤਕੀ ਤੇਰਾ ਹੈ?
ਸਾਹਿਬ ਜੀ, ਮੇਰਾ ਬਹੁਤ ਮਾੜਾ ਹਾਲ ਆ, ਮੇਰੀਆਂ ਦਿਹਾੜੀਆਂ ਨਹੀਂ ਲੱਗੀਆਂ। ਮੈਂ ਤੇ ਬੱਚਿਆਂ ਨੂੰ ਵੀ ਹੁਣ ਦਿਨ ਤਿਉਹਾਰ ਦਾ ਵੇਲਾ ਕੁਛ ਨਹੀਂ ਲਿਆ ਕੇ ਦਿੱਤਾ। ਬੜਾ ਮੰਦਾ ਹਾਲ ਹੈ ਜੀ।
ਓਏ ਦਿਨ ਤਿਉਹਾਰ ਦਾ ਤੈਨੂੰ ਬੜਾ ਫਿਕਰ ਆ, ਹੈ? ਕਿਰਾਏ ਦਾ ਤੈਨੂੰ ਕੋਈ ਫਿਕਰ ਨਹੀਂਗਾ। ਅੱਗੇ ਕਿੰਨੇ ਮਹੀਨੇ ਹੋ ਗਏ ਆ, ਹੈ? ਮੈਂ ਤਾਂ ਸ਼ਰਮ ਦਾ ਮਾਰਾ ਆਉਂਦਾ ਨਹੀਂ, ਮੈਂ ਕਿਹਾ ਚੱਲ ਆਪੇ ਫੜਾ ਦੂਗਾ। ਅੱਜ ਫੇਰ ਤੇਰਾ ਉਹੀ ਹਾਲ ਆ ਯਾਰ। ਮੇਰੀ ਸੁਣ ਲੈ ਗੱਲ, ਆ ਤਿਉਹਾਰਾਂ ਧੂਰਾਂ ਨੂੰ ਮੈਂ ਨਹੀਂ ਜਾਣਦਾਗਾ, ਮੈਨੂੰ ਕੱਲ ਤੱਕ ਕਿਰਾਇਆ ਮਿਲਣਾ ਚਾਹੀਦਾ, ਠੀਕ ਹੈ ਨਾ? ਨਹੀਂ ਤਾਂ ਆਪਦੀ ਟਿੰਡ ਫੋੜੀ ਚੱਕ ਤੇ ਤੁਰਦਾ ਬਣ ਇੱਥੋਂ।
ਸਾਹਿਬ ਜੀ, ਥੋੜਾ ਟਾਈਮ ਕੱਢੋ।
ਥੋੜਾ ਯਾਰ, ਹੋਰ ਕਿੰਨਾ ਕੁ ਟਾਈਮ ਲੈਣਾ ਤੂੰ ਦੱਸ?
ਜੀ। ਮੈਂ ਬੱਚੇ ਲੈ ਕੇ ਕਿੱਥੇ ਜਾਵਾਂਗਾ? ਬੜਾ ਔਖਾ ਸਮਾਂ ਜੀ।
ਯਾਰ ਇਹ ਮੈਂ ਨਹੀਂ ਜਾਣਦਾ ਕੁਛ, ਮੈਨੂੰ ਕਿਰਾਏ ਨਾਲ ਮਤਲਬ ਆ ਬਸ।
ਇਹ ਕੀ ਕੀਤਾ ਪਾਪਾ ਨੇ? ਇੰਨੇ ਕੋਈ ਪਟਾਕੇ? ਪਾਪਾ ਨੂੰ ਜਾ ਕੇ ਪੁੱਛਦੀ ਆ। ਪਾਪਾ, ਤੁਸੀਂ ਇਹ ਕੀ ਕੀਤਾ?
ਕੀ ਗੱਲ ਹੋ ਗਈ ਮੇਰੇ ਸ਼ੇਰ ਪੁੱਤ ਨੂੰ?
ਪਾਪਾ, ਇੰਨੇ ਕੋਈ ਪਟਾਕੇ? ਮੈਨੂੰ ਬਹੁਤ ਸਾਰੇ ਪਟਾਕੇ ਚਾਹੀਦੇ ਆ।
ਐਡੀ ਗੱਲ ਲੈ ਦੱਸ। ਚੱਲ ਆਪਾਂ ਚੱਲੀਏ। ਕਿੰਨੇ ਚਾਹੀਦੇ ਪਟਾਕੇ ਦੱਸ ਮੈਨੂੰ?
ਬਹੁਤ ਸਾਰੇ।
ਵਾਧੂ ਸਾਰੇ? ਸਾਰੀ ਦੁਕਾਨ ਲੈ ਆਈਏ? <laughs> ਚਲ ਆ ਚੱਲੀਏ। ਐ ਖੁਸ਼ ਹੋਇਆ ਕਰ, ਠੀਕ ਹੈ?
ਮੈਨੂੰ ਬਹੁਤ ਸਾਰੇ ਪਟਾਕੇ ਮਿਲ ਗਏ, ਹੁਣ ਤਾਂ ਮੈਂ ਸਾਰੇ ਪਟਾਕੇ ਚਲਾਵਾਂਗੀ।
ਮੇਰਾ ਹੱਥ ਲੱਗ
ਕੋਈ ਗੱਲ ਨੀ ਪੁੱਤ, ਕੋਈ ਨਹੀਂ, ਕੋਈ ਨਹੀਂ, ਕੁਛ ਨਹੀਂ ਆ ਪੁੱਤ, ਚੱਲ ਆ, ਕੋਈ ਗੱਲ।
ਉਹ ਕੀ ਗੱਲ ਹੋ ਗਈ? ਕੀ ਗੱਲ ਹੋ ਗਈ ਮੇਰੇ ਪੁੱਤ ਨੂੰ?
ਧਿਆਨ ਨਾਲ ਚਲਾਈ ਕੋਈ ਗੱਲ ਨਹੀਂ।
ਕੀ ਹੋਇਆ ਮੇਰੇ ਪੁੱਤ ਨੂੰ? ਕੀ ਗੱਲ ਹੋ ਗਈ?
ਭਾਜੀ, ਮੈਂ ਤੇ ਦਿਹਾੜੀ ਲਾ ਕੇ ਆਉਣ ਡਿਆ ਹਾਂ ਤੇ ਰਸਤੇ 'ਚ ਵੇਖਿਆ ਵੀ ਬੱਚਾ ਫੁੱਲਝੜੀ ਚਲਾਈ ਜਾਂਦਾ ਸੀ ਤੇ ਇੱਕਦਮ ਇਹਦੇ ਹੱਥ ਤੇ ਲੱਗ ਗਈ ਤੇ ਮੈਂ ਅੰਦਰ ਲੈ ਆ ਜੀ ਉਹਨੂੰ।
ਠੀਕ ਆ ਪੁੱਤ ਤੂੰ? ਹੈ, ਚੱਲ ਮੇਰਾ ਪੁੱਤ ਤੂੰ। ਬਹੁਤ ਬਹੁਤ ਧੰਨਵਾਦ। ਮੈਂ ਤੈਨੂੰ ਯਾਰ ਇੰਨਾ ਕੁਝ ਬੋਲ ਕੇ ਆਇਆ ਕਿਰਾਏ ਬਦਲੇ ਹੈ, ਤੂੰ ਅੱਜ ਮੇਰੀ ਧੀ ਦੀ ਜਾਨ ਬਚਾਈ ਹੈ। ਬਹੁਤ ਬਹੁਤ ਸ਼ੁਕਰੀਆ ਬਾਈ, ਬਹੁਤ ਬਹੁਤ।
ਕੋਈ ਗੱਲ ਨਹੀਂ ਭਾਜੀ, ਇਹ ਮੇਰਾ ਫਰਜ਼ ਹੈ। ਬੱਚੇ ਦਾ ਦੁੱਖ ਨਹੀਂ ਵੇਖਿਆ ਜਾਂਦਾ। ਮੇਰੀ ਜਗ੍ਹਾ ਕੋਈ ਵੀ ਹੁੰਦਾ ਤੇ ਉਹ ਵੀ ਇਦਾਂ ਹੀ ਕਰਦਾ। ਨਹੀਂ ਵੇਖਿਆ ਜਾਂਦਾ ਦੁੱਖ ਬੱਚੇ ਦਾ।
ਚੱਲ ਮੰਗਲ ਬਾਈ, ਆ ਛੱਡੀਏ ਗੁੱਸੇ ਗਿਲੇ ਯਾਰ, ਮਾਫ ਕਰਦੀ ਮੈਂ ਤੇ ਆਪਾਂ ਨਾ diwali ਮਨਾਈਏ ਧੂਮ ਧਾਮ ਨਾਲ। ਆ ਜਾ, ਚਾਹ ਪੀਂਦੇ ਆ ਨਾਲੇ, ਆ ਜਾ।
ਦੋਸਤੋ, ਤੁਹਾਨੂੰ ਇਹ ਸਾਡੀ ਨਿੱਕੀ ਜੀ ਸਟੋਰੀ ਕਿਵੇਂ ਦੀ ਲੱਗੀ? ਜੇ ਚੰਗੀ ਲੱਗੀ ਤੇ ਇਸ ਵੀਡੀਓ ਨੂੰ ਸ਼ੇਅਰ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ।
ਸਬਸਕ੍ਰਾਈਬ ਕਰਨਾ।
ਪਤਾ ਨਾ ਸਾਡੇ ਚੈਨਲ ਦਾ ਨਾਮ?
Sargun Chauhan family vlog ਤੇ sargun chauhan shorts.
Thank you ਦੋਸਤੋ, ਵੀਡੀਓ ਨੂੰ ਲਾਈਕ ਕਰਨਾ।